ਚੰਡੀਗੜ੍ਹ 에어ਪੋਰਟ ਤੇ ਸੀਆਈਐਫਐਸ ਮਹਿਲਾ ਜਵਾਨ ਕੁਲਵਿੰਦਰ ਕੋਰ ਵੱਲੋਂ ਕੰਗਨਰ ਰਨੋਲ ਦੇ ਥੱਪੜ ਮਾਰਨ ਵਾਲੇ ਮਾਮਲੇ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਪੁੱਡਾ ਕੁਲਵਿੰਦਰ ਕੋਰ ਦੇ ਹੱਕ ਦੇ ਵਿੱਚ ਆ ਉਨਾ ਕਿਹਾ ਕਿ ਕੰਗਨਾ ਰਨੋਤ ਕਿਸਾਨਾਂ ਪ੍ਰਤੀ ਗਲਤ ਸ਼ਬਦਾਵਲੀ ਵਰਤਦੀ ਸੀ ਜਿਸ ਦਾ ਪੜਨਾਮ ਉਸ ਨੂੰ ਪੁੱਗ ਤਣਾ ਪਿਆ ਇਸ ਮੋਕੇ ਗੱਲਬਾਤ ਕਰਦਾ ਹੋਇਆ ਸੁਭਾ ਪ੍ਰਧਾਨ ਇੰਦਰਜੀਤ ਸਿੰਘ ਕੋਟਪੂਡਾ ਵੱਲੋਂ ਕਿਹਾ ਗਿਆ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੁਲਵਿੰਦਰ ਕੋਹੜ ਦੇ ਹੱਕ 'ਚ ਖਲੋਣ ਦੀ ਬਜਾਏ ਉਹਨਾਂ ਵੱਲੋਂ ਕੰਗਨਾ ਰਨੋਤ ਦੇ ਕਹਿਣੇ ਉੱਤੇ ਕੁਲਵਿੰਦਰ ਕੋਹੜ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਅਤੇ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਉਹ ਕਾਫੀ ਜ਼ਿਆਦਾ ਨਿੰਦਨਯੋਗ ਉਨਾ ਕਿ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹ ਇਸ ਦਾ ਵੱਡੇ ਪੱਧਰ ਉੱਤੇ ਵਿਰੋਧ ਕਰਨਗੇ ਸਭ ਤੋਂ ਪਹਿਲਾਂ ਤਾਂ ਅੱਜ ਧੰਨਵਾਦ ਕਰਦੇ ਆਂ ਕਿਸਾਨ ਸਿੰਘ ਕਮੇਟੀ ਪੰਜਾਬ ਕੋਲ ਵੱਡਾ ਦਾ ਸਾਰੇ ਨਮਾਇंदे ਵੱਖ-ਵੱਖ ਥਾਵਾਂ ਤੋਂ ਸਾਲੀ ਮੰਡਾਂ ਤੋਂ ਔਰ ਜੌਨ ਬਾਬਾ ਸੰਤ ਖਾਲਸਾ ਔਰ ਬਾਕੀ ਸਾਰੇ ਲੀਡਰ ਸਾਹਿਬਨ ਬਾਬਾ ਸ਼ੇਰ ਸਿੰਘ ਜੀ ਸਾਰੇ ਸਾਥੀ ਗੁਜੇਰਪਾਲ ਸਿੰਘ ਬਾਬੇ ਸੰਤ ਖਾਲਸੇ ਤੋਂ ਪ੍ਰਧਾਨ ਨੇ ਔਰ ਜੋ ਪ੍ਰਾਣਾ ਜਿਹੜਾ ਕੇਸ ਸੀਗਾ 2012 ਦਾ ਉਹਦੇ ਵਿੱਚ ਤਨਤਨ ਸੈਸ਼ਨ ਤੋਂ ਕੈਦ ਹੋਈ ਸੀ 6 ਮਹੀਨੇ ਉਹਦੇ ਜਿਹੜਾ ਰਿਹਾ ਹੋ ਕੇ ਵਾਪਸ ਆਏ ਆ ਔਰ ਸਾਰੇ ਸਾਥੀ ਆਪਣੇ ਘਰ ਆ ਕੇ ਮਿਲਣ ਆਏ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਸਾਥੀਆਂ ਦਾ ਔਰ ਉਹਦੇ ਨਾਲ ਨਾਲ ਜਿਹੜਾ ਕੱਲ ਚੰਡੀਗੜ੍ਹ 에어ਪੋਰਟ ਤੇ ਬੀਬੀ ਕੁਲਵਿੰਦਰ ਕੋਲ ਦੇ ਨਾਲ ਉਹ ਕੰਗਲਾ ਜਿਹੜੀ ਮੈਡਮ ਆ ਜਿਹੜੀ ਐਮਪੀ ਬਣੀ ਆ ਬੀਜੇਪੀ ਦੀ ਗਲਤ ਸ਼ਬਦਾਵਲੀ ਬੋਲਣ ਦੇ ਕਾਰਨ ਸਾਡੇ ਕੁਲਵਿੰਦਰ ਕੋਰ ਬੇਟੀ ਦੇ ਸਨਮਾਨ ਆ ਔਰ ਇੱਕ ਪੰਜਾਬੀ ਵਿਰਾਸਤ ਨੂੰ ਪੰਜਾਬ ਦੀ ਕੌਮ ਨੂੰ ਗਲਤ ਬੋਲਣਾ ਗਲਤ ਸ਼ਬਦ ਜਿਹੜੇ ਬੋਲਨੇ ਔਰ ਨਾਲ ਇਹ ਕਹਿ ਦੇਣਾ ਕਿ ਜਿਹੜੀਆਂ ਮਾਈਆਂ ਆ ਜਾਂ ਬੀਬੀਆਂ ਸਾਡੀਆਂ ਵੀ ਇਹ 200 200 ਰੁਪਇਆ ਲੈ ਕੇ ਧਰਨੇ ਦੇ ਵਿੱਚ ਅੰਦੋਲਨ ਦੇ ਵਿੱਚ ਆਉਂਦੀਆਂ ਔਰ ਉਸ ਲੜਕੀ ਨੇ ਬਹਾਦਰੀ ਵਿਖਾਈ ਆ ਕਿ ਜਿਹੜੇ ਥੱਫੜ ਆ ਜਿਹੜੇ ਦੋ ਮਾਰੇ ਆ ਉਹ ਜੈਜ ਬਣਦੇ ਸੀ ਪਰ ਵੱਡੇ ਵੱਡੇ ਉਹਨੇ ਆਪਦੇ ਮੂੰਹ ਦੇ ਵਿੱਚੋਂ ਗਲਤ ਸ਼ਬਦਾਬ ਲੀਆਂ ਬੋਲ ਕੇ ਤੇ ਉਹ ਕੰਗੜਾ ਤੇ ਜਿਹੜੀ ਕਾਰਵਾਈ ਬੰਦੀ ਤੇ ਜਿਹਦੀ ਪਿੱਠ ਪ੍ਰਸ਼ਾਸਨ ਨੇ ਜਿਹੜੀ ਆ ਕੰਗੜਾ ਦੀ ਪੂਰੀ ਆ ਔਰ ਬੀਬੀ ਕੁਵਿੰਦਰ ਕੌਰ ਤੇ ਅੱਜ ਪਤਾ ਲੱਗਾ ਕਿ ਐਫਆਈ ਵੀ ਦਰਜ ਕੀਤੀ ਗਈ ਹਨ ਨੂੰ ਮੁਅਤਲਕ ਕੀਤਾ ਗਿਆ ਅਸੀਂ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਔਰ ਸਖਤ ਨਿੰਦਿਆ ਕਰਦੇ ਆਂ ਔਰ ਸਾਰੇ ਮੋਰਚੇ ਦੇ ਨਾਲ ਵੀ ਮੇਰਾ ਫੋਨ ਤੇ ਆਪਸਤਾ ਹੋਇਆ ਵਾ ਕਿਸਾਨ ਮਜ਼ਦੂਰ ਮੋਰਚੇ ਨਾਲ ਵੀ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਕਿਉਂਕਿ ਮੈਂ ਕਨਸਾਰਨੀ ਅੰਦੋਲਨ ਦੌਰਾਨ ਜੇਲ੍ਹ ਦੇ ਵਿੱਚ ਹਾਂ ਤੇ ਰਿਹਾ ਆ ਕੇ ਆਇਆ ਔਰ 10 ਤਰੀਕ ਨੂੰ ਉੱਥੇ ਪਹੁੰਚ ਜਾਣਾ ਔਰ ਜੇ ਕੋਈ ਸਖਤ ਫੈਸਲਾ ਜਿਹੜਾ ਸਾਨੂੰ ਲੈਣਾ ਪਿਆ ਤੇ ਇਹ ਸਾਡੀ ਭਾਰਤ ਸਰਕਾਰ ਅੱਗੇ ਇੱਕ ਪਹਿਲੀ ਮੰਗ ਹੋਊਗੀ ਕਿ ਜੇ ਉਹਨੂੰ ਮੁਅਤਲ ਕੀਤਾ ਜਾਂ ਕੇਸ ਰੱਦ ਨਾ ਕੀਤਾ ਇਹ ਦੋਨੋਂ ਮੋਰਚਿਆਂ ਵੱਲੋਂ ਇਹ ਕੇਸ ਦੀ ਜਿਹੜੀ ਆ ਇਹ ਪਹਿਲੀ ਮੰਗ ਰੱਖ ਕੇ ਮੀਟਿੰਗ ਕਰਕੇ ਉਹਦੇ ਉੱਤੇ ਕੋਈ ਅਗਲਾ ਐਲਾਨ ਕੀਤਾ ਜਾ ਸਕਦਾ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਵੱਡਾ ਦੇ ਸਾਥੀਆਂ ਨੂੰ ਸਾਰਿਆਂ ਨੂੰ ਮੈਂ ਧੰਨਵਾਦ ਕਰਦਾ ਸੁਖਦੇਵ ਸਿੰਘ ਵੀ ਟਰਾਲੀ ਮੰਡ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਔਰ ਮਨਦੀਪ ਸਿੰਘ ਆਪਣੇ ਸਾਰੇ ਸਾਥੀ ਜਿੰਨੇ ਵੀ ਆਏ ਆ ਬਾਬੇ ਦੀਪ ਸਿੰਘ ਜੋਂ ਤੋਂ ਵੀ ਪੁੱਜੇ ਆ ਔਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਬੜਾ ਪਿਆਰ ਰੱਖਦੇ ਆ ਜਥੇਬੰਦੀ ਇਹ ਪੁਰਾਣੇ ਲੀਡਰਾਂ ਇਹਨਾਂ ਨੇ ਜਥੇਬੰਦੀ ਚਲਾਈ ਔਰ ਉਹਦੇ ਜੀ ਸਭ ਨੂੰ ਮੈਂ 4 ਸਾਲ ਮਗਰੋਂ ਚੱਲਿਆ ਔਰ ਮਗਰੋਂ ਚੱਲ ਕੇ ਇਹਨਾਂ ਨੇ ਜੋ ਆਪਾਂ ਨੂੰ ਮਾਨ ਸਨਮਾਨ ਦਿੱਤਾ ਜਥੇਬੰਦੀ ਦੇ ਮੁਖੀ ਬਣਾਇਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਇਹ ਮਸਵਾਹ ਦੇ ਨੇ ਕਿ ਸਾਰੀ ਉਮਰ ਜਿੰਨਾ ਚਿਰ ਤੱਕ ਰਿਹਾ ਇਹ ਜਥੇਬੰਦੀ ਦੇ ਵਿੱਚ ਸੇਵਾ ਨਿਭਾਉਂਦੇ ਰਾਵਾਂਗੇ ਜਿੱਦਾਂ ਜਿੱਦਾਂ ਦੀ ਵੀ ਡਿਊਟੀ ਲੈਵਦੀ ਗਈ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਬਾਬਾ ਸ਼ੇਰ ਸਿੰਘ ਵੀ ਦੋ ਸ਼ਬਦ ਜਿਹੜੇ ਇਹਦੇ ਵਿੱਚ ਰੱਖਣਗੇ ਧੰਨਵਾਦ ਜੀ ਜਿੰਨੇ ਵੀ ਸੰਗਤਾਂ ਤਾਂ ਅਜ ਪ੍ਰਧਾਨ ਸੂਬਾ ਸਰਦਾਰ ਰنجਜੀਤ ਸਿੰਘ ਦੇ ਗ੍ਰਹਿਰੇ ਇਕੱਠੇ ਆਂ ਸਾਰੇ ਆਪਾਂ ਪਹਿਲਾਂ ਫਤੇ ਬੁਲਾਈਏ ਕਿਉਂਕਿ ਫਤੇ ਦੇ ਵਿੱਚ ਬੜਾ ਬੜਾ ਪਾਰਾ ਸੱਚੇ ਭਾਸ਼ ਨੇ ਬਲ ਬਖਸ਼ਿਆ ਫਤੇ ਤਾਂ ਇਹ ਮਿਲਦੀਆਂ ਜਦੋਂ ਰਸਨਾ ਦੇ ਉੱਤੇ ਫਤੇ ਹੋ ਫਤੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੋ ਭਾਈ ਇੰਦਰਜੀਤ ਸਿੰਘ ਜੀ ਪ੍ਰਧਾਨ ਹਨ ਤੇ ਸਮਾਂ ਬੀਤਿਆ ਸੀ ਉਹ ਸੱਚ ਤੇ ਝੂਠ ਦੀ ਲੜਾਈ ਸੀ ਲੋਕਾਂ ਦੇ ਨਾਲ ਖਲੋਣਾ ਗਰੀਬਾਂ ਤੇ ਨਾਥਾਂ ਦੀ ਮਦਦ ਕਰਨੀ ਇਹ ਸਾਨੂੰ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਖਾਈ ਪਰ ਉਹਦੀ ਜਿੱਤ ਹੋਈ ਆ ਅੱਜ ਪ੍ਰਧਾਨ ਸਾਹਿਬ ਸਾਡੇ ਨਗਰ ਦੇ ਵਿੱਚ ਆਏ ਆ ਜਿੰਨੀਆਂ ਵੀ ਬਾਹਰਲੇ ਨਗਰਾਂ ਤੋਂ ਸਾਡੇ ਪਿੰਡ ਦੇ ਵਿੱਚ ਆਣ ਕੇ ਸਾਡੇ ਭਰਾ ਇਹਨਾਂ ਦੇ ਵਿੱਚ ਮੈਂ ਨਾ ਦੱਸਿਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਗੱਲ ਚੱਲਣੀ ਆ ਅੱਜ ਦੇ ਸਮੇਂ ਦੀ ਸਭ ਤੋਂ ਪਹਿਲਾਂ ਤਾਂ ਮੈਂ 6 ਜੂਨ ਤੱਕ ਅਸੀਂ ਕਿਸੇ ਨੂੰ ਵਧਾਈ ਦੇਣ ਦੇ ਪਾਤਰ ਵੀ ਨਹੀਂ ਸੀ ਬਣਦੇ ਤੇ 6 ਜੂਨ ਤੋਂ ਬਾਅਦ ਜਿਹੜੇ ਸਾਡੇ ਭਾਈ ਅਮਰਤਪਾਲ ਸਿੰਘ ਜੀ ਤੇ ਆਪਣੇ ਸਰਬਜੀਤ ਸਿੰਘ ਜੀ ਫਰੀਦਕੋਟ ਸੀਟ ਤੋਂ ਜਿੱਤੇ ਆ ਉਹਨਾਂ ਦਾ ਨੂੰ ਮੈਂ ਵਧਾਈ ਆਪਦੇ ਵੱਲੋਂ ਹੀ ਦੇਣਾ ਤੇ ਕੌਮ ਸਾਰੀ ਨੂੰ ਮੈਂ ਕਹਿਣਾ ਤੇ ਜਿਹੜੀ ਸਾਰੀ ਆਪਾਂ ਕੌਮ ਜਿਹੜੀ ਜਾਗੀ ਆ ਇਹ ਜਾਗਣ ਦਾ ਪਹਿਲੀ ਜਮਾਤ ਦਾ ਸਾਡਾ ਵਿਰਸਾ ਕਿਸਾਨ ਸੰਘਰਸ਼ ਕਮੇਟੀ ਜਿਹੜੇ ਸਾਡੇ ਦਿੱਲੀ ਦੇ ਵਿੱਚੋਂ ਇਹ ਕੰਝਤ ਸ਼ੁਰੂਆਤ ਹੋਈ ਉੱਥੋਂ ਲੋਕਾਂ ਦੇ ਵਿੱਚ ਜਾਗਰੂਕੀ ਆਈ ਸਾਨੂੰ ਇਹ ਸਮੇਂ ਦੇ ਵਿੱਚ ਆਇਆ ਤੇ ਜਿਹੜਾ ਬੀਬਾ ਕੁਲਵਿੰਦਰ ਕੌਰ ਜੀ ਨੇ ਥੱਪੜ ਮਾਰਿਆ ਮੈਂ ਤਾਂ ਸਮਝਦਾ ਸੀ ਵੀ ਅਧਿਆਪਕਤੀ ਹੈਗੀ ਕੰਗਣਾ ਕਿਉਂਕਿ ਉਹ ਐਮਪੀ ਬਣੀ ਸੀ ਤੇ ਜਿਹੜੀ ਟੀਚਰ ਉਹ ਵਿਦਿਆਰਥੀ ਸੀ ਉਹ ਕੁਲਵਿੰਦਰ ਕੌਰ ਸੀ ਪਰ ਕਨ ਉਹਨੇ ਟੀਚਰ ਦੇ ਗਤ ਸਬਕ ਦੇਣ ਦੀ ਸਬਾਏ ਜੋ ਨੇ ਦੁਰ ਥੱਪੜ ਮਾਰਿਆ ਉਹਨੂੰ ਇੱਕ ਮੱਤ ਦਿੱਤੀ ਆ ਤੇ ਉਹ ਇਸ ਵੇਲੇ ਸਾਡਾ ਕੌਮ ਦਾ ਟੀਚਰ ਜਿਹੜੇ ਉਹ ਕਲਦੀ ਕੁਲਵਿੰਦਰ ਕੌਰ ਬਣਦੀ ਆ ਤੇ ਉਹ ਇੱਕ ਜਿਹੜੀ ਉਹਨੂੰ ਥੱਪੜ ਵੱਜਿਆ ਉਹਦੇ ਤੋਂ ਉਹਨੂੰ ਸਬਕ ਸਿੱਖਣਾ ਚਾਹੀਦਾ ਕਿ ਸਿੱਖ ਕੌਮ ਦੇ ਬਾਰੇ ਕਿ ਕਿਸੇ ਧਰਮ ਦੇ ਬਾਰੇ ਵੀ ਕਿਸੇ ਦੇ ਬਾਰੇ ਵੀ ਮਾੜਾ ਬੋਲਣਾ ਜਿਹੜਾ ਉਹ ਛੋਣਾ ਨਹੀਂ ਮੈਂ ਇਹਨਾਂ ਲਫ਼ਜ਼ਾਂ ਨਾਲ ਅੰਤਮਾਰ ਕਰਦਾ ਕਿ ਸਿੱਖ ਕੌਮ ਨੂੰ ਜੋ ਆਪਾਂ ਉਸ ਬੀਬਾ ਕਲਵਿੰਦਰ ਕੌਰ ਦੇ ਨਾਲ ਕੋਈ ਵੀ ਦੁੱਖ ਸੁੱਖ ਦੀ ਜਿਹੜੀ ਘੜੀ ਆਵੇ ਉਹਦੇ ਵਿੱਚ ਆਪਾਂ ਸਾਰੇ ਤਨਮਨ ਤੇ ਧਨਮਨ ਦੇ ਨਾਲ ਸੇਵਾ ਕਰਕੇ ਤੇ ਉਹ ਤੇ ਕਰੀਏ ਜੀ ਅੱਜ ਉਹਨਾਂ ਦੀ ਆਪਾਂ ਮਗਰ ਖਲੋਵਾਂਗੇ ਜਿਤਨਾ ਅੱਗੇ ਇੱਕ ਦੂਜੇ ਦੇ ਖਲਾਉਣੇ ਆ ਤੇ ਸਿੱਖ ਕੌਮ ਦੀ ਤੇ ਪੰਥ ਖਾਲਸੇ ਦੀ ਤੇ ਤਰ੍ਹਾਂ ਗੁਰੂ ਸਾਡੇ ਪੰਜਾਬ ਦੀ ਸਾਰੀ ਚੜ੍ਹਦੀ ਕਲਾ ਨੂੰ ਇਹਨਾਂ ਸ਼ਬਦਾਂ ਨਾਲ ਮਾਣ ਤਨਮਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ